ਕੇਰਾਂ ਖੁੱਲਾ ਕਰ ਲਿਓ ਬਾਈ। ਅਸੀਂ ਭੀੜ ਨਾ ਕਰਿਓ ਬਾਈ ਬਣ ਕੇ, ਖੁੱਲਾ ਖੁੱਲਾ ਕਰ ਲਿਓ। ਇਹ ਸਾਰੇ ਕਲੋਚ ਲਓ, ਬੱਚੇ ਨੂੰ ਲੈ ਕੇ ਆਓ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੋ ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਘਰ ਛੱਡ ਕੇ ਅੱਜ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਕੋਈ ਜਸ਼ਨ ਨਹੀਂ ਮਨਾ ਰਹੇ, ਸਿਰਫ ਆਪਣੀ ਹੱਕ ਸੱਚ ਦੀ ਲੜਾਈ ਲੜ ਰਹੇ ਆ। ਤੇ ਸਾਡੇ ਵੀਰ ਜਸਵਿੰਦਰ ਸਿੰਘ ਦਾ ਅੱਜ ਜਨਮ ਦਿਨ ਹੈ ਤੇ ਅਸੀਂ ਕੇਕ ਵੀ ਤਿਆਰ ਕੀਤਾ ਹੈ, ਨੋ ਫਾਰਮਰ ਨੋ ਫੂਡ। ਜੇਕਰ ਕਿਸਾਨ ਹੈ ਤਾਂ ਤਾਂ ਹੀ ਅੰਨ ਤੇ ਅਨਾਜ ਹੈ, ਤੇ ਜਿੰਨੇ ਵੀ ਇਹ ਬਣਦੇ ਪ੍ਰੋਜੈਕਟ, ਇਹ ਸਾਡੇ ਖੇਤਾਂ ਦੇ ਵਿੱਚੋਂ ਉਪਜ ਹੋ ਕੇ ਫੇਰ ਤਿਆਰ ਹੁੰਦੇ ਆ। ਸੋ ਅਸੀਂ ਵੀਰ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ। ਸੋ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਵੀਰ ਨੂੰ ਬਹੁਤ ਬਹੁਤ ਵਧਾਈ ਦਿਓ, ਤਾਂ ਜੋ ਇਸ ਤਰੀਕੇ ਦੇ ਨਾਲ ਇਸ ਪਰਿਵਾਰ ਚੋਂ ਇਸ ਤਰੀਕੇ ਦੇ ਜਿਹੜੇ ਮਿਸ਼ਨ ਹੈ ਜਾਂ ਪ੍ਰੋਟੈਸਟ ਹੈ, ਉਹਨਾਂ ਦੇ ਵਿੱਚ ਸ਼ਮੂਲੀਅਤ ਹੁੰਦੀ ਰਹੇ। ਸੋ ਜਸਵਿੰਦਰ ਵੀਰ,
ਬੱਚੇ ਆ, ਪਰਿਵਾਰ ਆ, ਉਹ ਘਰੇ ਉਡੀਕ ਰਿਹਾ ਸੀ, ਕਹਿੰਦੇ ਘਰੇ ਮਨਾਉਣਾ, ਪਰ ਵੀਰ ਕਹਿੰਦਾ ਨਹੀਂ, ਮੈਂ ਘਰ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ।
ਸਿਰਫ 2 ਮਿੰਟ ਦੇ ਦਿਓ।
ਇੱਕ ਮਿੰਟ ਵੀਰੇ।
ਨਾਲ ਹੀ
ਸ਼ਾਰਟ ਇੱਥੇ ਕਰਵਾ ਦੇ ਬਾਈ। ਕਿਸਾਨ ਦਿੱਲੀ ਵੱਲ ਕੂਚ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਤਾਂ ਉਧਰ ਅੱਥਰੂ ਗੈਸ ਦੇ ਗੋਲੇ ਕੁਝ ਦਿਨਾਂ ਪਿੱਛੇ ਜਿਹੜੇ ਆ ਵਰਸਾਏ ਜਾ ਰਹੇ ਸੀ। ਤਾਂ ਅਜਿਹੇ ਵਿੱਚ ਇੱਕ ਦਿਲਚਸਪ ਤਸਵੀਰ ਇਹ ਸਾਹਮਣੇ ਆਈ ਹੈ ਕਿ ਇੱਕ ਵੀਰ ਹੈ ਜਿਹੜਾ ਉਹ ਬਾਰਡਰ ਤੇ ਜਨਮ ਦਿਨ ਮਨਾਉਣ ਆਇਆ ਤੇ ਆਪਣੀ ਖੁਸ਼ੀ ਹੈ ਜਿਹੜੀ ਉਹ ਕਿਸਾਨਾਂ ਨਾਲ ਤਾਂ ਸਾਂਝੀ ਕਰਨਾ ਚਾਹੁੰਦਾ ਹੈ, ਤੇ ਉਹ ਕਹਿੰਦੇ ਪੈਰਾਮਿਲਟਰੀ ਫੋਰਸਿਸ ਲਗਾਈ ਗਈ, ਅਸੀਂ ਉਹਨਾਂ ਨਾਲ ਵੀ ਖੁਸ਼ੀ ਆਪਣੀ ਜਨਮ ਦਿਨ ਦੀ ਸਾਂਝੀ ਕਰਨੀ ਹੈ। ਤਾਂ ਇੱਕ ਜਿਹੜੀ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਜਿਹੜਾ ਕੇਕ ਹੈ, ਕੇਕ ਤੇ ਵੀ ਵੱਡੀ ਗੱਲ ਲਿਖਾਈ ਗਈ ਹੈ ਵੀਰ ਵੱਲੋਂ ਕਿ ਜਿਹੜਾ ਉਹਨਾਂ ਲਿਖਿਆ ਕਿ ਨੋ ਫਾਰਮਰ ਨੋ ਫੂਡ। ਤਾਂ ਵੱਡਾ ਜਿਹੜਾ ਇਹ ਆਪਣੇ ਆਪ ਚ ਸਲੋਗਨ ਹੈ, ਪਿਛਲੇ ਕਿਸਾਨੀ ਅੰਦੋਲਨ ਚ ਚੱਲਿਆ ਸੀ, ਤਾਂ ਉਹ ਇੱਕ ਵਾਰ ਫਿਰ ਤੋਂ ਕਿਤੇ ਨਾ ਕਿਤੇ ਗੂੰਜਦਾ ਨਜ਼ਰ ਆ ਰਿਹਾ। ਤਾਂ ਬਾਈ ਦਾ ਜਨਮ ਦਿਨ ਹੈ ਤੇ ਬਾਈ ਲੱਗਦਾ ਹੁਣ ਕੇਕ ਕੱਟਣ ਦੀ ਤਿਆਰੀ 'ਚ ਹੈ, ਤੇ ਬਾਈ ਨੂੰ ਕਹਾਂਗੇ ਕਿ ਕੇਕ ਕੱਟ ਕੇ ਆਪਣਾ ਜਿਹੜੀ ਗੱਲਬਾਤ ਉਹ ਵੀ ਸਾਂਝੀ ਕਰਨ।
Happy birthday to you, happy birthday to you.
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! No farmer no food, no farmer no food. ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ!
ਉਹ ਵੀ ਤੁਹਾਡਾ ਬੋਲਦੇ ਨਾਲ ਕੀ ਤੁਹਾਡਾ? ਆ ਬਾਈ ਗੋਲਡੀ ਵੀਰ ਦਾ ਵੀ ਜਨਮ ਦਿਨ ਹੈ। ਸੋ ਗੋਲਡੀ ਵੀਰ ਨੂੰ ਬਹੁਤ ਬਹੁਤ ਵਧਾਈਆਂ ਜੀ।
ਤਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਬਾਰਡਰ ਤੇ ਕਿਸੇ ਦਿਨ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਸੀ, ਵੱਖ ਵੱਖ ਮਾਹੌਲ ਬਣਿਆ ਹੋਇਆ ਸੀ ਤਣਾਅਪੂਰਨ, ਤਾਂ ਉੱਥੇ ਖੁਸ਼ੀ ਦੀਆਂ ਪਲਕਾਂ ਜਿਹੜੀਆਂ ਉਹ ਵੀ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਇੱਥੇ ਹੀ ਕਿਸਾਨ ਮਿਲਟਰੀ ਵਾਲੇ ਵੀਰਾਂ ਨੂੰ ਵੀ ਕਿਤੇ ਨਾ ਕਿਤੇ ਕਹਿ ਰਹੇ ਆ, ਆਦੇਸ਼ ਦੇ ਰਹੇ ਆ।
ਹਾਂਜੀ ਬਾਈ ਜੀ, ਕਹਿ ਰਹੇ ਮਿਲਟਰੀ ਵਾਲੇ ਵੀਰਾਂ ਨੂੰ ਕਿ ਆ ਜਾਓ ਬਾਈ, ਆਪਾਂ ਕੇਕ ਸਾਂਝਾ ਕਰਕੇ ਛਕਦੇ ਆ ਤੇ ਸਾਰਿਆਂ ਨੂੰ, ਤੇ ਆਪਾਂ ਆਪਣੇ ਵਿੱਚ ਕੋਈ ਭੇਦਭਾਵ ਨਾ ਰੱਖੀਏ ਤੇ ਜਿਹੜੇ ਫਰਜ਼ ਹੈ ਉਹ ਪੂਰਾ ਕਰ ਰਹੇ ਨੇ, ਆਪਾਂ ਵੀ ਪੂਰਾ ਕਰ ਰਹੇ ਹਾਂ।
ਤਾਂ ਉਧਰ ਬਾਈ ਜਿਹੜਾ ਕੇਕ ਕੱਟ ਕੇ ਤਾਂ ਉਧਰ ਲੱਡੂਆਂ ਦਾ ਡੱਬਾ ਜਿਹੜਾ ਜਾਂ ਮਠਿਆਈ ਦਾ ਡੱਬਾ ਜਿਹੜਾ ਲੈ ਕੇ ਜਾ ਰਹੇ।
ਬਾਹਲਾ ਅੱਗੇ ਨਾ ਜਾਓ ਯਾਰ।
ਤੇ ਬਾਈ ਕੋਸ਼ਿਸ਼ ਕਰ ਰਹੇ ਨੇ।
ਗਿੱਲੇ ਆਫ ਕਰੋ, ਗਿੱਲੇ ਆਫ।
ਦੇਖੋ, ਵੀਰ ਨੇ ਜਨਮ ਦਿਨ ਮਨਾਇਆ ਜੀ, ਬਹੁਤ ਤਕੜੀ ਗੱਲ ਹੈ ਜੀ। ਆਸ ਬਾਈ, ਕੀ ਨਾਂ ਹੈ ਵੀਰੇ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ।
ਤੇ ਕੀ ਕਹਿਣਾ ਚਾਹਣਾ ਜਿਹੜਾ ਅੱਜ ਇੱਥੇ ਜਨਮ ਦਿਨ ਮਨਾਇਆ ਗਿਆ ਜੀ ਖਨੌਰੀ ਬਾਰਡਰ ਤੇ?
ਵਧਾਈ ਸਾਰਿਆਂ ਭਰਾਵਾਂ ਨੂੰ ਤੇ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਸ਼ਾਂਤੀ ਦੇ ਨਾਲ ਹੀ ਆਪਾਂ ਮੋਰਚਾ ਜਿੱਤਣਾ, ਸਾਰੇ ਭਰਾ ਸ਼ਾਂਤੀ ਬਣਾ ਕੇ ਰੱਖਣ ਤੇ ਬਸ ਜਿਹੜਾ ਮੋਰਚਾ ਹੈ, ਉਹ ਆਪਾਂ ਜਿੱਤ ਕੇ ਹੀ ਘਰ ਨੂੰ ਜਾਵਾਂਗੇ, ਬਸ ਇਹੀ ਸੁਨੇਹਾ ਦੇਣਾ।
ਕਰਦੇ ਆ।
ਬਿਲਕੁਲ।
ਬਾਈ, ਕਿਵੇਂ ਦੇਖ ਰਹੇ ਹੋ ਕਿ ਇੱਥੇ ਬਾਈ ਇੱਕ ਪਾਸੇ ਤਾਂ ਜਿਹੜਾ ਸੰਘਰਸ਼ ਚੱਲ ਰਿਹਾ ਤੇ ਅਜਿਹੇ ਦਰਮਿਆਨ ਤੁਸੀਂ ਕੇਕ ਕੱਟ ਕੇ ਖੁਸ਼ੀ ਸਾਂਝੀ ਕਰ ਰਹੇ ਹੋ?
ਹਾਂਜੀ ਬਾਈ ਜੀ, ਅਸੀਂ ਸਾਰੇ ਇੱਥੇ ਭਰਾ ਇਕੱਠੇ ਹੋਏ ਆ, ਅੰਦੋਲਨ ਵੀ ਹੈ ਤੇ ਸਾਰਾ ਸਾਡਾ ਪਰਿਵਾਰ ਆ ਤੇ ਉਧਰ ਵੀ ਪਰਿਵਾਰ ਹੀ ਆ, ਉਧਰ ਵੀ ਕੋਈ ਬੇਗਾਨੇ ਨਹੀਂ ਹੈਗੇ, ਆਪਦੇ ਬੰਦੇ ਨੇ, ਪਰ ਅਸੀਂ ਫਿਰ ਵੀ ਕਹਿੰਦੇ ਆ ਵੀ ਹਾਂ, ਸਾਰੇ ਰਲ ਮਿਲ ਕੇ ਰਹੀਏ।
ਉੱਪਰ ਨਾਮ ਵੀ ਲਿਖਾਇਆ ਗਿਆ ਜੀ।
ਉਹਨਾਂ ਨੇ ਵੀ ਲਾਇਆ ਹੋਇਆ ਹੈਗਾ ਤੇ ਆਪਾਂ ਨੇ ਵੀ ਆਪਣਾ ਨਿਸ਼ਾਨ ਸਾਹਿਬ ਦਾ ਝੰਡਾ ਲਾਇਆ ਹੋਇਆ ਹੈਗਾ ਤੇ ਅਸੀਂ ਕਹਿੰਦੇ ਵੀ ਸ਼ਾਂਤੀਮਈ ਜਿਹੜਾ ਪ੍ਰੋਗਰਾਮ ਆਪਣਾ ਚੱਲ ਰਿਹਾ ਹੈਗਾ ਵੀ ਇਸੇ ਤਰੀਕੇ ਨਾਲ ਚੱਲਦਾ ਰਹੇ ਤੇ ਜਿਹੜੀਆਂ ਮੰਗਾਂ ਹੈਗੀਆਂ ਨੇ ਪੂਰੀਆਂ ਹੋਣਗੀਆਂ ਤੇ ਕਰਨੀਆਂ ਵੀ ਪੈਣਗੀਆਂ। ਉਹ ਗੱਲ ਅਲੱਗ ਹੈ ਕਿ ਹੌਲੀ ਹੌਲੀ ਟਾਈਮ ਲੱਗਦਾ ਜਾ ਰਿਹਾ ਹੈ ਤੇ ਹੁਣ ਸੋਮਵਾਰ ਦਾ ਸਮਾਂ ਦਿੱਤਾ ਹੈਗਾ, ਸੋਮਵਾਰ ਨੂੰ ਦੇਖਦੇ ਹਾਂ ਬਾਕੀ। ਅੱਛਾ ਜੀ, ਕੱਲ੍ਹ ਦਾ ਹੀ ਆ ਤੇ ਬਾਕੀ ਦੇਖਦੇ ਹਾਂ ਜੀ ਐਤਵਾਰ ਨੂੰ ਕੀ ਬਣਦਾ। ਤੇ ਬਾਈ ਦਾ ਅੱਜ ਜਨਮ ਦਿਨ ਹੈ ਤੇ ਅੱਜ ਜੀ ਮੇਰਾ ਵੀ ਜਨਮ ਦਿਨ ਆ ਤੇ ਅਸੀਂ ਸੈਲੀਬ੍ਰੇਸ਼ਨ ਕਰ ਰਹੇ ਸੀ ਸਾਰੇ ਜਣੇ ਤੇ ਨਾਲ ਜੈਕਾਰਾ ਲਾ ਰਹੇ ਹਾਂ, ਬੋਲੇ ਸੋ ਨਿਹਾਲ।
ਤਾਂ ਬਾਈ ਦਾ ਵੀ ਜਨਮ ਦਿਨ ਆ, ਬਾਈ ਨਾਲ ਗੱਲਬਾਤ ਕਰਦੇ। ਬਾਈ, ਕਿੱਦਾਂ ਮਹਿਸੂਸ ਹੋ ਰਿਹਾ ਕਿ ਅੱਜ ਬਾਰਡਰ ਤੇ ਖੜ ਕੇ ਬਰਥਡੇ ਆਪਣਾ ਤੁਸੀਂ ਮਨਾ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋਇਆ ਰਿਹਾ ਵੀਰੇ। ਇਹ ਜਿਹੜਾ ਆਪਣਾ 38ਵਾਂ ਬਰਥਡੇ ਬਹੁਤ ਹੀ ਯਾਦਗਾਰੀ ਬਰਥਡੇ ਬਣ ਗਿਆ, ਕਿਉਂਕਿ ਜਿਹੜਾ ਇੰਨੇ ਭਰਾਵਾਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਭਰਾ ਨੇ ਜਿਨ੍ਹਾਂ ਨਾਲ ਆਪਣੀ ਖੁਸ਼ੀ ਸਾਂਝੀ ਕੀਤੀ ਹੈ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਤੇ ਨਾਲ ਵਾਹਿਗੁਰੂ ਅੱਗੇ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਜਿਹੜੀਆਂ ਸਾਡੀਆਂ ਮੰਗਾਂ ਸੈਂਟਰ ਛੇਤੀ ਮੰਗੇ ਤੇ ਅਸੀਂ ਜਿਹੜੇ ਆਪਦੇ ਜਿਹੜੇ ਇਹੋ ਜਿਹੇ ਖੁਸ਼ੀਆਂ ਦੇ ਪਲ ਨੇ ਉਹ ਆਪਦੇ ਪਰਿਵਾਰ 'ਚ ਬਹਿ ਕੇ ਤੇ ਆਪਦੇ ਪਰਿਵਾਰ ਨਾਲ ਸਾਂਝੇ ਕਰ ਸਕੀਏ।
ਸਭ ਤੋਂ ਇੱਕ ਅਹਿਮ ਸਵਾਲ ਇਹ ਵੀ ਹੈ ਕਿ ਕੁਝ ਦਿਨ ਪਹਿਲਾਂ ਇੱਥੇ ਕਿਸਾਨ ਫੱਟੜ ਹੋਏ ਆ, ਤਾਂ ਅਜਿਹੇ ਵਿੱਚ ਤੁਸੀਂ ਖੁਸ਼ੀਆਂ ਸਾਂਝੀਆਂ ਕਿਵੇਂ ਕਹਿ ਰਹੇ ਹੋ ਇਸ ਚੀਜ਼, ਇਹ ਥੋੜਾ ਜਿਹਾ ਦਰਸ਼ਕਾਂ ਨਾਲ ਜ਼ਰੂਰ ਜਾਣਕਾਰੀ।
ਜਿੱਤ ਤੋਂ ਬਾਅਦ ਦੀ ਖੁਸ਼ੀਆਂ ਦੀ ਗੱਲ ਕਰ।
ਖੁਸ਼ੀਆਂ ਵੀਰੇ, ਇਹ ਐ ਨਹੀਂ ਕੋਈ ਆਪਾਂ ਕੋਈ ਜਿੱਤ ਵਾਲੀ ਖੁਸ਼ੀ ਨਹੀਂ, ਇਹ ਤਾਂ ਚਲੋ ਆਪਣਾ ਇੱਕ ਛੋਟਾ ਜਿਹਾ ਸੈਲੀਬ੍ਰੇਟ ਸੀ ਕਿ ਆਪਾਂ ਇੱਥੇ ਸਾਰਿਆਂ ਭਰਾਵਾਂ ਦੇ ਨਾਲ ਰਲ ਕੇ ਕਰ ਲਿਆ। ਹੋਰ ਕੋਈ ਸਾਨੂੰ ਐ ਨਹੀਂ ਕੋਈ ਅੰਦੋਲਨ ਜਿੱਤਣ ਦੀ ਖੁਸ਼ੀ ਨਹੀਂ ਅਜੇ, ਕਿਉਂਕਿ ਅਜੇ ਸਾਡੀਆਂ ਜਿਹੜੀਆਂ ਮੰਗਾਂ ਉਵੇਂ ਦੀ ਉਵੇਂ ਹੀ ਨੇ, ਕੇਂਦਰ ਅਜੇ ਅੜਿਆ ਹੋਇਆ ਹੈ। ਅਸੀਂ ਆਪਦੇ ਜਿਹੜੇ ਜਾਬਤੇ 'ਚ ਰਹਿ ਕੇ ਬੈਠੇ ਆਪਦੀਆਂ ਮੰਗਾਂ ਜਿਹੜੀਆਂ ਨੇ ਉਹ ਲਗਾਤਾਰ ਸਰਕਾਰ ਮੂਹਰੇ ਰੱਖ ਰਹੇ ਹਾਂ। ਜਦੋਂ ਉਹ ਸਾਡੀ ਸਰਕਾਰ ਮੰਗਾਂ ਮੰਨੇਗੀ, ਅਸਲ ਖੁਸ਼ੀ ਸਾਨੂੰ ਉਦੋਂ ਹੋਵੇਗੀ। ਅਜੇ ਅਸੀਂ ਸਿਰਫ ਆਪਦਾ ਇੱਕ ਛੋਟਾ ਜਿਹਾ ਜਿਹੜਾ ਆਪਦੇ ਭਾਈਚਾਰਾ, ਜਿਹੜਾ ਸੈਲੀਬ੍ਰੇਸ਼ਨ, ਆਪਦਾ ਭਾਈਚਾਰਾ ਬਣਾ ਕੇ ਰੱਖਣ ਵਾਸਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ।
ਹਾਂਜੀ ਬਾਈ, ਇੱਕ ਵੀਰ ਉਹ ਵੀ ਆ
ਭਾਈਚਾਰਾ ਕਾਇਮ ਰੱਖਣ ਲਈ ਵੀਰਾਂ ਨੇ ਕੱਟਿਆ
ਬਾਈਆਂ ਨੂੰ
ਲੈ ਕੇ ਗਿਆ ਸੀਗਾ, ਉਹਨਾਂ ਨਾਲ ਵੀ ਹਾਂਜੀ ਬਾਈ, ਤੁਸੀਂ ਅੱਗੇ ਪਹੁੰਚੇ ਸੀਗੇ ਮਿਲਟਰੀ ਫੋਰਸ ਦੇ ਵੱਲੋਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਕਿ ਉਧਰੋਂ ਤਾਂ ਅੱਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ ਤੇ ਤੁਸੀਂ ਲੱਡੂ ਲੈ ਕੇ ਜਾ ਰਹੇ ਹੋ, ਕਮਾਲ ਹੈ ਯਾਰ।
ਤੇ ਨਾਲ ਲੱਡੂ ਵੀ।
ਵੀਰ ਜੀ, ਗੱਲ ਇਹ, ਸਾਡੇ ਭਰਾ ਦਾ ਜਨਮ ਦਿਨ ਸੀ ਅੱਜ। ਅਸੀਂ ਪਿਛਲੇ 13 ਤਰੀਕ ਤੋਂ ਇੱਥੇ ਆ ਕੇ ਮੋਰਚੇ 'ਤੇ ਬੈਠੇ ਹੋਏ ਹਾਂ ਤੇ ਪਰਿਵਾਰ ਕਹਿ ਰਿਹਾ ਸੀ ਕਿ ਤੁਸੀਂ ਘਰੇ ਆ ਜਾਓ, ਆਪਾਂ ਘਰੇ ਜਨਮ ਦਿਨ ਮਨਾਉਣਾ ਬੱਚਿਆਂ ਦੇ ਵਿੱਚ। ਵੀਰ ਕਹਿੰਦਾ ਮੈਂ ਤਾਂ ਇੱਥੇ ਆਪਣੇ ਕਿਸਾਨ ਅੰਦੋਲਨ ਵਿੱਚ ਬੈਠ ਕੇ ਜਨਮ ਮਨਾਉਣਾ ਹੈ। ਅਸੀਂ ਇਹ ਜਨਮ ਦਿਨ ਕੋਈ ਕਿਸੇ ਇਸ ਜਨਮ ਦਿਨ ਦੀ ਖੁਸ਼ੀ ਵਿੱਚ ਨਹੀਂ ਇਹ ਮਨਾ ਰਹੇ ਜਾਂ ਕੇਕ ਕੱਟਿਆ। ਅਸੀਂ ਸਿਰਫ ਇੱਕ ਸ਼ਾਂਤੀ ਦਾ ਸੁਨੇਹਾ ਦਿੱਤਾ ਸੀ। ਉਹ ਸਾਰੇ ਪੁਲਿਸ ਵਾਲੇ ਵੀਰਾਂ ਨੂੰ ਵੀ ਆਪਾਂ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਸੀ, ਪਰ ਉਹਨਾਂ ਨੇ ਚਲੋ ਅੱਗੋਂ ਨਹੀਂ ਕਬੂਲਿਆ। ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਸਾਰੇ ਜਿਹੜੇ ਵੀਰ ਭਰਾ ਆਪਣੇ ਇੱਥੇ ਆ ਗਏ ਆ, ਰਲ ਮਿਲ ਕੇ ਇੱਥੇ ਆਪਣੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਮਨਾਉਂਦੇ ਪਏ ਆ। ਸਾਨੂੰ ਹੋਰ ਕਿਸੇ ਗੱਲ ਦਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਜੀ, ਉਹਨਾਂ ਨੇ ਕੋਈ ਲੱਡੂ ਨਹੀਂ ਲਿਆ ਤਾਂ।
ਜੀ, ਤਾਂ ਤੁਸੀਂ ਦੇਖ ਰਹੇ ਹੋ ਕਿ ਆਪਣੇ ਆਪ 'ਚ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਤੇ ਬੋਲਦੀਆਂ ਰਹਿਣਗੀਆਂ, ਕਿਉਂਕਿ ਇੱਕ ਪਾਸੇ ਤਾਂ ਉਹ ਸਾਈਡ ਸੀ ਜਿੱਥੇ ਕਿਸੇ ਸਮੇਂ ਗੋਲੇ ਵਰਸਾਏ ਜਾ ਰਹੇ ਸੀ ਜਾਂ ਅਤਿਆਚਾਰ ਜਿਹੜਾ ਉਹ।
ਲੈ ਫੋਟੋ ਖਿੱਚ ਲਈ। ਤੇ ਬਾਈ ਜੀ, ਹੋਰ ਨੌਜਵਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਵੇਂ ਤੁਸੀਂ ਸ਼ਾਂਤੀ ਆਖਿਆ ਵੀ ਸ਼ਾਂਤੀ ਬਣੀ ਰਵੇ?
ਜੀ, ਉਹੀ ਵੀ ਆਪਦਾ ਰਲ ਮਿਲ ਕੇ ਰਹੋ ਹਨਾ।
ਹਾਂਜੀ।
ਤੇ ਸ਼ਾਂਤੀ ਬਣਾ ਕੇ ਰੱਖੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੀਆਂ ਮੰਗਾਂ ਪੂਰੀਆਂ ਹੋਣਗੀਆਂ ਤਾਂ ਆਪਾਂ ਚੜ੍ਹਦੀ ਕਲਾ ਨਾਲ ਐਂ ਜੈਕਾਰੇ ਲਾਉਂਦੇ ਆਪਦੇ ਆਪਦੇ ਘਰਾਂ ਨੂੰ ਜਾਵਾਂਗੇ।
ਬਿਲਕੁਲ। ਤੇ ਨਾਂ ਕੀ ਸੀ ਵੀਰ ਦਾ ਜਿਹੜਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਦਾ ਮਨਾਇਆ, ਹਾਂਜੀ। ਤੇ ਆਪਣਾ ਕੀ ਨਾਮ ਵੀਰੇ?
ਗੋਲਡੀ ਜੀ, ਗੋਲਡੀ।
ਗੋਲਡੀ, ਦੋਵਾਂ ਵੀਰਾਂ ਦਾ ਜੀ। ਵਾਹ ਜੀ, ਕੀ ਕਹਿਣਾ ਚਾਹੁੰਦੇ ਹੋਰ ਨੌਜਵਾਨ ਵੀਰਾਂ ਨੂੰ, ਤੁਹਾਡਾ ਕੀ ਸੁਨੇਹਾ ਹੈ?
ਬਸ ਜੀ, ਡਟੇ ਹੋਏ ਆ ਜੀ ਫਿਲਹਾਲ ਤਾਂ, ਤੇ ਬਾਕੀ ਦੇਖਦੇ ਕੱਲ ਨੂੰ ਕੀ ਬਣਦਾ।
ਬਿਲਕੁਲ ਜੀ, ਬਿਲਕੁਲ। ਤੇ ਇਸੇ ਤਰ੍ਹਾਂ ਚਲੋ ਸ਼ਾਂਤੀ ਮਾਹੌਲ ਬਣਾ ਕੇ ਰੱਖਣਾ, ਸ਼ਾਂਤੀ ਦਾ ਪ੍ਰਤੀਕ ਹੈ ਜੀ।
ਇੱਥੇ ਕੇਕ ਕੱਟਿਆ ਜੀ, ਤਾਂ ਹੀ।
ਵਾਹ ਜੀ ਵਾਹ। ਵੀ ਦੋਨਾਂ ਸਾਈਡ ਤੇ ਆਪਣੇ ਪੁੱਤ ਆਪਣੇ ਹੀ ਆ।
ਨੌਜਵਾਨ ਵੀਰ ਬੋਰ ਨਾ ਹੋਣ।
ਬਿਲਕੁਲ।
ਖੁਸ਼ੀਆਂ ਮਨਾਓ ਇਕੱਠੇ।
ਬਿਲਕੁਲ ਜੀ।
ਇਕੱਠੇ ਹੱਸੋ ਖੇਡੋ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਸੁਨੇਹਾ ਹੈ ਵੀਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਆ ਜੀ, ਆਹ ਜਿਹੜਾ ਬਾਰਡਰ ਹੈ ਜੀ, ਇਸ ਸਾਈਡ ਤੇ ਖਨੌਰੀ ਬਾਰਡਰ ਬਣਿਆ ਹੋਇਆ ਤੇ ਜਿੱਥੇ ਵੀਰਾਂ ਵੱਲੋਂ ਕੇਕ ਕੱਟਿਆ ਗਿਆ ਜੀ। ਵੀਡੀਓ ਕਰੋ, ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਵੀਰ ਇੱਥੇ ਸ਼ਾਮਲ ਹੋ ਰਹੇ ਆ ਜੀ, ਬਹੁਤ ਵੱਡੀ ਗਿਣਤੀ 'ਚ, ਤੇ ਬਹੁਤ ਵਧੀਆ ਸੁਨੇਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਜੀ ਤੇ ਚੈਨਲ ਸਬਸਕ੍ਰਾਈਬ ਕਰਿਓ।